ਉਹਨਾਂ ਦੇ ਸਤਿਕਾਰਯੋਗ ਫਾਦਰ ਸਾਹਿਬ ਰਜਿੰਦਰ ਸਿੰਘ ਜੀ ਰਾਜ, ਜਿਨ੍ਹਾਂ ਦਾ ਇਲਾਕੇ ਦੇ ਵਿੱਚ ਬੜਾ ਪਿਆਰ ਮੁਹੱਬਤ ਲੋਕਾਂ ਦੇ ਨਾਲ ਸੀਗਾ ਔਰ ਬੜੀ ਸ਼ਾਨ ਦੀ ਜ਼ਿੰਦਗੀ ਉਹ ਆਪਣੀ ਜੀ ਕੇ ਗਏ ਨੇ। ਉਹਨਾਂ ਦੇ ਜਾਣ ਦਾ ਜਿੱਥੇ ਕਿ ਸਾਡੇ ਸੰਗੀਤ ਜਗਤ ਨੂੰ ਬੜਾ ਅਫਸੋਸ ਹੈ, ਪੂਰੇ ਇਲਾਕੇ ਨੂੰ ਵੀ ਬੜਾ ਅਫਸੋਸ ਪਾਇਆ ਗਿਆ। ਬੰਦੇ ਦੀ ਕਮਾਈ ਕਹਿੰਦੇ ਉਹਦੀ ਐਂਡ ਵਾਲੀ ਯਾਤਰਾ ਜਿਹੜੀ ਮਜ਼ਲ ਤੋਂ ਪਤਾ ਲੱਗਦਾ, ਬਹੁਤ ਜ਼ਿਆਦਾ ਮਜ਼ਲ ਸੀ। ਹਰ ਇੱਕ ਬੰਦਾ ਜਿਹਨੂੰ ਪਤਾ ਲੱਗਿਆ ਉਹ ਦੁੱਖ ਦੇ ਵਿੱਚ ਰਾਜ ਜੀ ਦੀ ਮਜ਼ਲ ਦੇ ਵਿੱਚ ਆਇਆ।
ਸਰ, ਕੀ ਕਹਿਣਾ ਚਾਹੋਗੇ, ਅੱਜ ਅੰਤਿਮ ਅਰਦਾਸ 'ਚ ਪਹੁੰਚੇ, g guri ਦੇ ਫਾਦਰ ਸਾਹਿਬ ਦਾ ਬੜਾ ਇੱਕ ਸੰਗੀਤ ਜਗਤ ਨਾਲ ਵੀ ਬੜਾ ਲਗਾਵ ਰਿਹਾ ਹੈ, ਅੱਜ ਤੁਸੀਂ ਵੀ ਉੱਥੇ ਸ਼ਾਮਲ ਹੋਏ ਅੰਤਿਮ ਅਰਦਾਸ 'ਚ।
ਅੱਜ ਪੰਜਾਬ ਦਾ ਬੜਾ ਮਸ਼ਹੂਰ ਨਗਰ ਆ ਜਰਗ ਨਗਰ, ਔਰ ਇਸ ਨਗਰ ਦੇ ਵਿੱਚ ਪੰਜਾਬ ਦੇ ਬੜੇ ਮਸ਼ਹੂਰ ਮਿਊਜ਼ਿਕ ਡਾਇਰੈਕਟਰ g guri Jarag ਜੀ ਅਤੇ ਉਹਨਾਂ ਦਾ ਛੋਟਾ ਭਰਾ ਅੰਮ੍ਰਿਤ, ਜਿਨ੍ਹਾਂ ਦਾ ਕਿ ਪੰਜਾਬ ਦੇ ਕੀ ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਨੇ ਪੂਰੇ ਵਰਲਡ ਦੇ ਵਿੱਚ ਨਾਂ ਹੈ ਅਤੇ ਨਾਲ ਹੀ ਜਰਗ ਪਿੰਡ ਦਾ ਉਹਨਾਂ ਦੇ ਨਾਲ ਨਾਂ ਜੁੜਿਆ ਹੋਇਆ। ਉਹਨਾਂ ਦੇ ਸਤਿਕਾਰਯੋਗ ਫਾਦਰ ਸਾਹਿਬ ਰਜਿੰਦਰ ਸਿੰਘ ਜੀ ਰਾਜ, ਜਿਨ੍ਹਾਂ ਦਾ ਇਲਾਕੇ ਦੇ ਵਿੱਚ ਬੜਾ ਪਿਆਰ ਮੁਹੱਬਤ ਲੋਕਾਂ ਦੇ ਨਾਲ ਸੀਗਾ ਔਰ ਬੜੀ ਸ਼ਾਨ ਦੀ ਜ਼ਿੰਦਗੀ ਉਹ ਆਪਣੀ ਜੀ ਕੇ ਗਏ ਨੇ। ਲੋਕਾਂ ਤੋਂ ਪਤਾ ਲੱਗਿਆ, ਉਹਨਾਂ ਦੇ ਦੋਸਤਾਂ ਮਿੱਤਰਾਂ ਤੋਂ। ਉਹਨਾਂ ਦੇ ਜਾਣ ਦਾ ਜਿੱਥੇ ਕਿ ਸਾਡੇ ਸੰਗੀਤ ਜਗਤ ਨੂੰ ਬੜਾ ਅਫਸੋਸ ਹੈ, ਪੂਰੇ ਇਲਾਕੇ ਨੂੰ ਵੀ ਬੜਾ ਅਫਸੋਸ ਪਾਇਆ ਗਿਆ। ਔਰ ਬੰਦੇ ਦੀ ਕਮਾਈ ਕਹਿੰਦੇ ਉਹਦੀ ਐਂਡ ਵਾਲੀ ਯਾਤਰਾ ਜਿਹੜੀ ਮਜ਼ਲ ਤੋਂ ਪਤਾ ਲੱਗਦਾ, ਬਹੁਤ ਜ਼ਿਆਦਾ ਮਜ਼ਲ ਸੀ। ਹਰ ਇੱਕ ਬੰਦਾ ਜਿਹਨੂੰ ਪਤਾ ਲੱਗਿਆ ਉਹ ਦੁੱਖ ਦੇ ਵਿੱਚ ਰਾਜ ਜੀ ਦੀ ਮਜ਼ਲ ਦੇ ਵਿੱਚ ਆਇਆ। ਸੋ ਅਸੀਂ ਵੀ ਸਾਰੇ ਕਲਾਕਾਰ, ਸਾਡੇ ਬਾਈ ਕਰਮਾ ਟੋਪਰ ਜੀ, ਬੱਬੀ ਜੀ, ਸਾਰੇ ਵਿਰਾਜਮਾਨ ਨੇ, ਮੈਡਮ ਜੀ, ਬਹੁਤ ਸਾਰੇ ਆਰਟਿਸਟ, ਸੰਗੀਤਕਾਰ, ਗੀਤਕਾਰ, ਕਲਾਕਾਰ ਸਾਰੇ ਜਿੰਨੇ ਪਹੁੰਚੇ ਨੇ ਦੁੱਖ ਦੀ ਘੜੀ ਦੇ ਵਿੱਚ g guri ਦੇ ਨਾਲ ਦੁੱਖ ਸਾਂਝਾ ਕਰਨ ਆਏ ਆ। ਪਰਮਾਤਮਾ ਰਾਜ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਉਹਨਾਂ ਦੇ ਸਤਿਕਾਰਯੋਗ ਫਾਦਰ ਸਾਹਿਬ ਰਜਿੰਦਰ ਸਿੰਘ ਜੀ ਰਾਜ, ਜਿਨ੍ਹਾਂ ਦਾ ਇਲਾਕੇ ਦੇ ਵਿੱਚ ਬੜਾ ਪਿਆਰ ਮੁਹੱਬਤ ਲੋਕਾਂ ਦੇ ਨਾਲ ਸੀਗਾ ਔਰ ਬੜੀ ਸ਼ਾਨ ਦੀ ਜ਼ਿੰਦਗੀ ਉਹ ਆਪਣੀ ਜੀ ਕੇ ਗਏ ਨੇ। ਉਹਨਾਂ ਦੇ ਜਾਣ ਦਾ ਜਿੱਥੇ ਕਿ ਸਾਡੇ ਸੰਗੀਤ ਜਗਤ ਨੂੰ ਬੜਾ ਅਫਸੋਸ ਹੈ, ਪੂਰੇ ਇਲਾਕੇ ਨੂੰ ਵੀ ਬੜਾ ਅਫਸੋਸ ਪਾਇਆ ਗਿਆ। ਬੰਦੇ ਦੀ ਕਮਾਈ ਕਹਿੰਦੇ ਉਹਦੀ ਐਂਡ ਵਾਲੀ ਯਾਤਰਾ ਜਿਹੜੀ ਮਜ਼ਲ ਤੋਂ ਪਤਾ ਲੱਗਦਾ, ਬਹੁਤ ਜ਼ਿਆਦਾ ਮਜ਼ਲ ਸੀ। ਹਰ ਇੱਕ ਬੰਦਾ ਜਿਹਨੂੰ ਪਤਾ ਲੱਗਿਆ ਉਹ ਦੁੱਖ ਦੇ ਵਿੱਚ ਰਾਜ ਜੀ ਦੀ ਮਜ਼ਲ ਦੇ ਵਿੱਚ ਆਇਆ।
ਸਰ, ਕੀ ਕਹਿਣਾ ਚਾਹੋਗੇ, ਅੱਜ ਅੰਤਿਮ ਅਰਦਾਸ 'ਚ ਪਹੁੰਚੇ, g guri ਦੇ ਫਾਦਰ ਸਾਹਿਬ ਦਾ ਬੜਾ ਇੱਕ ਸੰਗੀਤ ਜਗਤ ਨਾਲ ਵੀ ਬੜਾ ਲਗਾਵ ਰਿਹਾ ਹੈ, ਅੱਜ ਤੁਸੀਂ ਵੀ ਉੱਥੇ ਸ਼ਾਮਲ ਹੋਏ ਅੰਤਿਮ ਅਰਦਾਸ 'ਚ।
ਅੱਜ ਪੰਜਾਬ ਦਾ ਬੜਾ ਮਸ਼ਹੂਰ ਨਗਰ ਆ ਜਰਗ ਨਗਰ, ਔਰ ਇਸ ਨਗਰ ਦੇ ਵਿੱਚ ਪੰਜਾਬ ਦੇ ਬੜੇ ਮਸ਼ਹੂਰ ਮਿਊਜ਼ਿਕ ਡਾਇਰੈਕਟਰ g guri Jarag ਜੀ ਅਤੇ ਉਹਨਾਂ ਦਾ ਛੋਟਾ ਭਰਾ ਅੰਮ੍ਰਿਤ, ਜਿਨ੍ਹਾਂ ਦਾ ਕਿ ਪੰਜਾਬ ਦੇ ਕੀ ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਨੇ ਪੂਰੇ ਵਰਲਡ ਦੇ ਵਿੱਚ ਨਾਂ ਹੈ ਅਤੇ ਨਾਲ ਹੀ ਜਰਗ ਪਿੰਡ ਦਾ ਉਹਨਾਂ ਦੇ ਨਾਲ ਨਾਂ ਜੁੜਿਆ ਹੋਇਆ। ਉਹਨਾਂ ਦੇ ਸਤਿਕਾਰਯੋਗ ਫਾਦਰ ਸਾਹਿਬ ਰਜਿੰਦਰ ਸਿੰਘ ਜੀ ਰਾਜ, ਜਿਨ੍ਹਾਂ ਦਾ ਇਲਾਕੇ ਦੇ ਵਿੱਚ ਬੜਾ ਪਿਆਰ ਮੁਹੱਬਤ ਲੋਕਾਂ ਦੇ ਨਾਲ ਸੀਗਾ ਔਰ ਬੜੀ ਸ਼ਾਨ ਦੀ ਜ਼ਿੰਦਗੀ ਉਹ ਆਪਣੀ ਜੀ ਕੇ ਗਏ ਨੇ। ਲੋਕਾਂ ਤੋਂ ਪਤਾ ਲੱਗਿਆ, ਉਹਨਾਂ ਦੇ ਦੋਸਤਾਂ ਮਿੱਤਰਾਂ ਤੋਂ, ਉਹਨਾਂ ਦੇ ਜਾਣ ਦਾ ਜਿੱਥੇ ਕਿ ਸਾਡੇ ਸੰਗੀਤ ਜਗਤ ਨੂੰ ਬੜਾ ਅਫਸੋਸ ਹੈ, ਪੂਰੇ ਇਲਾਕੇ ਨੂੰ ਵੀ ਬੜਾ ਅਫਸੋਸ ਪਾਇਆ ਗਿਆ। ਔਰ ਬੰਦੇ ਦੀ ਕਮਾਈ ਕਹਿੰਦੇ ਉਹਦੀ ਐਂਡ ਵਾਲੀ ਯਾਤਰਾ ਜਿਹੜੀ ਮਜ਼ਲ ਤੋਂ ਪਤਾ ਲੱਗਦਾ, ਬਹੁਤ ਜ਼ਿਆਦਾ ਮਜ਼ਲ ਸੀ। ਹਰ ਇੱਕ ਬੰਦਾ ਜਿਹਨੂੰ ਪਤਾ ਲੱਗਿਆ ਉਹ ਦੁੱਖ ਦੇ ਵਿੱਚ ਰਾਜ ਜੀ ਦੀ ਮਜ਼ਲ ਦੇ ਵਿੱਚ ਆਇਆ। ਸੋ ਅਸੀਂ ਵੀ ਸਾਰੇ ਕਲਾਕਾਰ, ਸਾਡੇ ਬਾਈ ਕਰਮਾ ਟੋਪਰ ਜੀ, ਬੱਬੀ ਜੀ, ਸਾਰੇ ਵਿਰਾਜਮਾਨ ਨੇ, ਮੈਡਮ ਜੀ, ਬਹੁਤ ਸਾਰੇ ਆਰਟਿਸਟ, ਸੰਗੀਤਕਾਰ, ਗੀਤਕਾਰ, ਕਲਾਕਾਰ ਸਾਰੇ ਜਿੰਨੇ ਪਹੁੰਚੇ ਨੇ ਦੁੱਖ ਦੀ ਘੜੀ ਦੇ ਵਿੱਚ g guri ਦੇ ਨਾਲ ਦੁੱਖ ਸਾਂਝਾ ਕਰਨ ਆਏ ਆ। ਪਰਮਾਤਮਾ ਰਾਜ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।